ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਨੀਲਾ ਘੋੜਾ ਹੀ ਕਿਉਂ ਰੱਖਦੇ ਸਨ? ਨੀਲੇ ਘੋੜੇ ਨੇ ਕਿਵੇਂ ਗੁਰੂ ਸਾਹਿਬ ਨੂੰ ਪਾਪ ਕਰਨ ਤੋਂ ਬਚਾਇਆ? ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਇੱਕ ਅਜਿਹੀ ਕਹਾਣੀ ਦੇ ਵਿੱਚ ਜੋ ਸਿੱਖ ਇਤਿਹਾਸ ਦਾ ਸੁਨਹਿਰੀ ਅਧਿਆਇ ਹੈ। ਇਹ ਹੈ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੀ ਦਾਸਤਾਨ। ਇੱਕ ਘੋੜਾ ਜੋ ਨਾ ਸਿਰਫ ਗੁਰੂ ਜੀ ਦਾ ਵਫਾਦਾਰ ਸਾਥੀ ਸੀ, ਸਗੋਂ ਸਿੱਖ ਧਰਮ ਦੀ ਨਿਡਰਤਾ ਅਤੇ ਸੂਝ-ਬੂਝ ਦਾ ਪ੍ਰਤੀਕ ਵੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਵਿੱਚ ਹੀ ਘੋੜਸਵਾਰੀ ਦੀ ਕਲਾ ਸਿੱਖ ਲਈ ਸੀ। ਉਹਨਾਂ ਦੇ ਮਾਮਾ ਭਾਈ ਕਿਰਪਾਲ ਚੰਦ ਨੇ ਉਹਨਾਂ ਨੂੰ ਜੰਗੀ ਹੁਨਰ ਸਿਖਾਏ, ਪਰ ਸਭ ਤੋਂ ਖਾਸ ਸੀ ਉਹਨਾਂ ਦਾ ਨੀਲਾ ਘੋੜਾ, ਜਿਸ ਦਾ ਨੀਲਾ ਰੰਗ ਅਤੇ ਨਿਡਰਤਾ ਸਾਰਿਆਂ ਨੂੰ ਹੈਰਾਨ ਕਰਦੀ ਸੀ। ਇੱਕ ਸਾਖੀ ਦੇ ਅਨੁਸਾਰ ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਨੀਲੇ ਘੋੜੇ ਤੇ ਸਵਾਰ ਹੋ ਕੇ ਅਨੰਦਗੜ੍ਹ ਵੱਲ ਜਾ ਰਹੇ ਸਨ। ਨੀਲਾ ਅਚਾਨਕ ਇੱਕ ਖੇਤ ਦੇ ਸਾਹਮਣੇ ਅੜ ਗਿਆ। ਗੁਰੂ ਜੀ ਨੇ ਕਈ ਵਾਰ ਕੋਸ਼ਿਸ਼ ਕੀਤੀ, ਪਰ ਨੀਲਾ ਨਹੀਂ ਸਰਕਿਆ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਖੇਤ ਤੰਬਾਕੂ ਦਾ ਸੀ, ਜਿਸ ਨੂੰ ਸਿੱਖ ਧਰਮ ਵਿੱਚ ਵਰਜਿਤ ਮੰਨਿਆ ਜਾਂਦਾ ਹੈ। ਨੀਲੇ ਦੀ ਇਸ ਸੂਝ-ਬੂਝ ਨੇ ਸਾਰਿਆਂ ਦੇ ਦਿਲ ਜਿੱਤ ਲਏ। ਨੀਲਾ ਸਿਰਫ ਇੱਕ ਘੋੜਾ ਨਹੀਂ ਸੀ, ਸਗੋਂ ਜੰਗ ਦੇ ਮੈਦਾਨ ਵਿੱਚ ਗੁਰੂ ਜੀ ਦਾ ਸਭ ਤੋਂ ਵਫਾਦਾਰ ਸਾਥੀ ਸੀ। ਇਸ ਦੀ ਚੁਸਤੀ ਅਤੇ ਨਿਡਰਤਾ ਨੇ ਮੁਗਲ ਸੈਨਾਵਾਂ ਨੂੰ ਵੀ ਹੈਰਾਨ ਕਰ ਦਿੱਤਾ। ਅੱਜ ਵੀ ਨੀਲੇ ਦੀ ਵੰਸ਼ਾਵਲੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਸਤਿਕਾਰ ਨਾਲ ਸੰਭਾਲੀ ਜਾਂਦੀ ਹੈ। ਹੋਲਾ ਮਹੱਲਾ ਦੌਰਾਨ ਜਦੋਂ ਇਹ ਘੋੜੇ ਬਾਹਰ ਆਉਂਦੇ ਹਨ ਤਾਂ ਅਜਿਹਾ ਲੱਗਦਾ ਹੈ ਕਿ ਜਿਵੇਂ ਗੁਰੂ ਜੀ ਦੀ ਆਤਮਾ ਅਜੇ ਵੀ ਇਹਨਾਂ ਨਾਲ ਸਵਾਰ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਘੋੜਾ ਸਿਰਫ ਇੱਕ ਜਾਨਵਰ ਨਹੀਂ ਸੀ, ਸਗੋਂ ਸਿੱਖ ਧਰਮ ਦੀ ਸ਼ਕਤੀ, ਸੂਝ-ਬੂਝ ਅਤੇ ਨਿਡਰਤਾ ਦਾ ਪ੍ਰਤੀਕ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਅਤੇ ਧਰਮ ਦੇ ਰਾਹ ਤੇ ਵਫਾਦਾਰੀ ਅਤੇ ਹਿੰਮਤ ਨਾਲ ਅੱਗੇ ਵਧਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।